ਕੀ ਤੁਹਾਨੂੰ ਪਤਾ ਕਿ ਜਿਹੜਾ ਤੁਹਾਡਾ ਲਿਵਰ ਆ, ਉਹੀ ਫੈਟ ਚੱਕਦਾ, ਉਹੀ ਸਿਕਸ ਪੈਕ ਲਿਆਉਂਦਾ? ਇਹਦੇ ਵਿੱਚ ਸਿਰਫ ਅੱਸੀ ਤੋਂ ਲੈ ਕੇ ਸੌ gram carb as a glycogen hold ਹੁੰਦਾ, ਮਸਲ ਦੇ ਵਿੱਚ ਤਿੰਨ ਚਾਰ ਸੌ। ਪਰ ਮਸਲ ਦੀ ਛੱਡੋ, ਉਹ ਬਾਡੀ ਨੂੰ ਨਹੀਂ ਦਿੰਦੇ। ਪਰ ਜਦੋਂ ਲਿਵਰ ਗਲਾਈਕੋਜਨ ਮੁੱਕਦਾ, ਇਹਦੇ ਵਿੱਚੋਂ ਕਾਰਬ ਮੁੱਕਦੀ ਆ, ਜੋ ਕਿ ਥੋੜੀ ਹੀ ਸਟੋਰ ਹੁੰਦੀ ਆ। ਉਸ ਤੋਂ ਬਾਅਦ ਮੈਕੈਨਿਜ਼ਮ ਸਮਝੋ, ਉਦੋਂ ਬਾਅਦ ਫੈਟ ਬਰਨ ਹੋਣ ਲੱਗ ਜਾਂਦੀ ਆ। ਲਿਵਰ ਖਾਲੀ ਹੋ ਗਿਆ, ਹਾਰਮੋਨ ਅਪ ਜਾਣਾ ਥੋੜਾ ਗਲੂਕਾਗੋਨ, ਜੋ ਕਿ ਪੈਨਕ੍ਰੀਆ ਚੋਂ ਰਿਲੀਜ਼ ਹੁੰਦਾ, ਤੇ ਨਾਲ ਦੀ ਨਾਲ ਐਡਰੀਨਲਿਨ। ਬਸ ਇਹ ਬਾਡੀ ਨੂੰ ਦੱਸ ਦਿੰਦੇ ਕਿ ਇੱਥੇ ਹੁਣ ਭਾਈ ਗਲਾਈਕੋਜਨ ਮੁੱਕ ਗਿਆ, ਹੁਣ ਫੈਟੀ ਐਸਿਡ ਯਾਨੀ ਕਿ ਐਡੀਪੋਜ਼ ਟਿਸ਼ੂ ਜਾਂ ਫਿਰ ਤੁਸੀਂ ਕਹਿ ਲਓ ਟ੍ਰਾਈਗਲਿਸਰਾਈਡ ਥੋੜੇ ਟੁੱਟਦੇ ਨੇ ਗਲਿਸਰੋਲ ਬੈਕਬੋਨ ਤੋਂ, ਮਤਲਬ ਜਿੱਥੇ ਵੀ ਉਹ ਸਰੀਰ ਨਾਲ ਜੁੜੇ ਹੁੰਦੇ ਨੇ, ਕਿਉਂਕਿ ਸਰੀਰ ਨੂੰ ਐਨਰਜੀ ਚਾਹੀਦੀ ਆ। ਇਹਨੂੰ ਕਹਿੰਦੇ ਨੇ ਫੈਟ ਆਕਸੀਡੇਸ਼ਨ। ਸਿੱਧਾ ਆਉਂਦੇ ਨੇ ਲਿਵਰ ਦੇ ਵਿੱਚ ਤੇ ਉੱਥੋਂ ਫਿਰ ਜਾਂਦੇ ਨੇ ਉਹ ਮਸਲਾਂ ਤੱਕ, ਜਾਂ ਤੁਹਾਡੀ ਬਾਡੀ ਉਹਨਾਂ ਨੂੰ ਫਿਰ ਫ੍ਰੀ ਫੈਟੀ ਐਸਿਡ ਨੂੰ ਯੂਜ਼ ਕਰਦੀ ਆ ਮਾਈਟੋਕਾਂਡਰੀਆ ਦੇ ਥਰੂ, ਜੋ ਕਿ ਐਨਰਜੀ ਫੈਕਟਰੀਆਂ ਨੇ, ਜਿੱਥੇ ਤੁਹਾਡੀ ਬਾਡੀ ਉਹ ਸਾਰੀ ਵਾਧੂ ਜਮ੍ਹਾਂ ਹੋਈ ਚਰਬੀ ਨੂੰ ਵਰਤ ਲੈਂਦੀ ਆ ਐਜ਼ ਆ ਐਨਰਜੀ ਦੇ ਵਿੱਚ। ਹੁਣ ਚੱਕਰ ਕੀ ਆ ਲਿਵਰ ਗਲਾਈਕੋਜਨ ਦਾ? ਇਹ ਤਾਂ ਭਰੀ ਰੱਖਦੇ ਆ। ਸਭ ਤੋਂ ਵੱਧ ਕਿਹਦੇ ਨਾਲ ਭਰਦੇ ਆ? ਸਿੰਪਲ ਸ਼ੂਗਰ ਨਾਲ। ਪਲੇਟਾਂ।